ਉਹ ਇਕੱਲੇ ਨੌਜਵਾਨ ਨੇ ਲਾ ਦਿੱਤਾ ਮੇਲਾ, ਵੇਖੋ ਪਾ ਦਿੱਤੀ ਉਹ ਧੱਕ, ਦੌੜਾਂ ਲਵਾ ਦਿੱਤੀਆਂ ਇੱਕੋ ਨੌਜਵਾਨ ਨੇ। ਆਹ ਵੇਖੋ, ਜਿਹੜੇ ਸਾਲਾਂ ਤੋਂ ਨਹੀਂ ਕਰ ਸਕੇ, ਇਕੱਲੇ ਨੌਜਵਾਨ ਨੇ ਕਰ ਵਿਖਾਇਆ। ਓਏ ਆਹ ਨੌਜਵਾਨ ਇਹੋ ਜਿਹੇ ਪੰਜ ਸੱਤ ਹੋਣੇ ਚਾਹੀਦੇ ਆ ਪੰਜਾਬ ਦੇ ਵਿੱਚ। ਦੱਸ ਦਈਏ ਕਿ ਜਿਵੇਂ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਖੜਦੇ ਆ ਨਾ, ਉਵੇਂ ਖੜਿਆ ਨੌਜਵਾਨ। ਇੱਕ ਸਾਈਡ ਵੇਖ ਲਓ ਤੁਸੀਂ ਕਿੰਨੀ ਜਨਤਾ ਇਕੱਠੀ ਕਰ ਰਹੀ ਆ ਔਰ ਦੂਸਰੀ ਤਰਫ ਕੱਲਾ ਨੌਜਵਾਨ ਆ, ਉਹ ਟਿਕਾ ਕੇ ਗੱਲ ਕਰ ਰਿਹਾ। ਮਾਮਲਾ ਕੀ ਆ? ਮਾਮਲਾ ਤੁਹਾਡੇ ਧਿਆਨ ਵਿੱਚ ਲਿਆਉਂਦੇ ਆ, ਪੂਰਾ ਪੂਰਾ ਮਾਮਲਾ ਤੁਸੀਂ ਵੇਖਣਾ। ਆਹ ਵੇਖੋ ਤੁਸੀਂ ਨੌਜਵਾਨ ਨੇ ਕਿਵੇਂ ਧੱਕ ਪਾਈ ਆ। ਇਹੋ ਜਿਹੇ ਪੰਜ ਸੱਤ ਨੌਜਵਾਨ ਹੋਣੇ ਚਾਹੀਦੇ ਆ ਪੰਜਾਬ ਦੇ ਵਿੱਚ। ਵੇਖੋ ਪੰਜਾਬ 'ਚ ਫਿਰ ਨਜਾਇਜ਼ ਕੰਮਾਂ ਨੂੰ ਠੱਲ ਪੈਂਦੀ ਜਾਂ ਨਹੀਂ, ਫਿਰ ਨਸ਼ੇ ਨੂੰ ਠੱਲ ਪੈਂਦੀ ਆ ਜਾਂ ਨਹੀਂ, ਫਿਰ ਨਜਾਇਜ਼ ਮਾਈਨਿੰਗ ਨੂੰ ਠੰਡ ਪੈਂਦੀ ਆ ਜਾਂ ਨਹੀਂ। ਆਹ ਵੇਖੋ ਤੁਸੀਂ, ਇੱਕ ਬੰਨੇ ਕੱਲਾ ਨੌਜਵਾਨ ਹੈ। ਪੂਰੀ ਗੱਲਬਾਤ ਸੁਣਨੀ ਹੈ ਤੁਸੀਂ ਔਰ ਵੀਡੀਓ ਉੱਤੇ ਕਮੈਂਟ ਜ਼ਰੂਰ ਕਰਨਾ ਔਰ ਸ਼ੇਅਰ ਜ਼ਰੂਰ ਕਰਨਾ। ਆਹ ਮਾਝੇ ਵਾਲਾ ਨਿਕਲ ਕੇ ਸਾਹਮਣੇ ਆਇਆ, ਮਾਝੇ ਵਾਲੇ ਨੇ ਟਿਕਾ ਕੇ ਗੱਲ ਕਰੀ ਆ। ਆ ਤਸਵੀਰਾਂ ਤੁਸੀਂ ਵੇਖੋ ਔਰ ਵੀਡੀਓ ਪੂਰੀ ਸੁਣੋ ਤੇ ਸ਼ੇਅਰ ਜ਼ਰੂਰ ਕਰਿਓ।
ਇਹ ਰੁਕ ਜਾਓ, ਆਹ ਵੇਖੋ।
ਚਲੋ ਜੋ ਹੈਗਾ ਮੈਨੂੰ ਪਾ ਦਿਓ, ਮੈਂ ਕਦੋਂ ਆਖਿਆ ਨਹੀਂ ਮੈਂ। ਚਲੋ ਚਲੋ ਆਓ, ਚਲੀ ਭਾਜੀ ਤੁਸੀਂ ਸਾਡੀ ਗੱਡੀ ਚਲੋ ਚਲੋ ਆਓ ਚਲੇ ਮੌਕਾ
ਆਹ ਵੇਖੋ, ਆਹ ਮਸ਼ੀਨ ਆ ਉੱਥੇ ਲੱਗੀ, ਠੀਕ ਹੈ ਜੀ। ਆਹ ਮੌਕੇ ਤੇ ਚਲੋ। ਆਹ ਨਹੀਂ, ਇਹਨੂੰ ਬਿਠਾਓ, ਬਿਠਾ ਯਾਰ, ਤੂੰ ਬਹਿ ਅੱਗੇ।
ਆਹ ਤੁਸੀਂ ਆਓ।
ਜਾਣਾ ਉੱਥੇ।
ਮੈਂ ਨਾ ਨਾਲ ਨਹੀਂ ਜੀ, ਮੇਰੀ ਗੱਲ ਸੁਣੋ।
ਨਹੀਂ, ਮੇਰੇ ਨਾਲ ਬਹਿੰਦੇ ਆ। ਹਾਂ,
ਅਸੀਂ ਤੁਹਾਨੂੰ ਵੀ ਨਹੀਂ ਖੜਨਾ, ਨਾ ਆਪਾਂ ਉਹਨਾਂ ਖੜਨਾ, ਆਪਾਂ ਆਪਾਂ ਇਹਨਾਂ ਨੂੰ ਖੜਨਾ ਜਾਂ ਅਸੀਂ ਆਪ ਜਾਣਾ। ਹਨਾ ਕੀ ਆ, ਇੱਕ ਸੁਣੋ, ਬੇਨਤੀ ਸੁਣੋ।
ਤੁਸੀਂ ਆ, ਮੈਂ ਇੱਥੇ ਹੀ ਆ ਯਾਰ, ਤੂੰ ਪਰਵਾਹ ਕਾਹਦੀ ਕਰਦਾ?
ਤੁਸੀਂ ਵੇਟ ਕਰੋ।
ਤੇਰੇ ਨਾਲ ਇੱਥੇ ਮੈਂ ਖੜਾ ਵਾਂ। ਮੈਂ ਇੱਧਰ ਕਰ ਮੇਰੇ ਵੱਲ ਨੂੰ, ਇੱਧਰ ਇੱਧਰ।
ਉੱਥੇ ਆ ਜਾਓ ਟੋਟੇ ਮੋੜ, ਟੋਟੇ ਮੋੜ ਤੇ ਆ ਜਾਓ, ਹੋ
ਮੁਲਾਜ਼ਮ ਸਾਹਿਬ, ਮੈਂ ਤੁਹਾਡੇ ਨਾਲ ਖੜਾ, ਸਰਕਾਰ ਸਾਡੀ ਤੁਹਾਡੇ ਨਾਲ ਖਲੋਤੀ ਆ।
ਮੇਰੀ ਵੀ ਸਾਲ, ਮੇਰਾ ਵੀ ਸਾਲ ਇੱਕ ਰਹਿ ਗਿਆ।
ਨਹੀਂ ਨਹੀਂ, ਸਰਕਾਰ ਮੇਰੀ ਤੁਹਾਡੇ ਨਾਲ ਖਲੋਤੀ ਆ। ਤੁਹਾਨੂੰ ਜੇ ਕੋਈ ਹੱਥ ਵੀ ਲਾਊਗਾ ਤੇ ਮੈਂ ਤੁਹਾਡੇ ਨਾਲ ਵਾਂ,
ਚਲੋ ਤੁਸੀਂ ਚਲੋ, ਤੁਸੀਂ ਕਾਹਤੇ ਆਏ ਜੇ?
ਨਹੀਂ
ਮੈਂ ਇਹਨਾਂ ਨਾਲ ਬਹਿ ਜਾਣਾ ਮੈਂ।
ਮੈਂ ਤੁਹਾਡੇ ਨਾਲ ਆ।
ਨਹੀਂ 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 ਲੈ, ਨਹੀਂ ਤੁਸੀਂ ਨਹੀਂ ਕਰਨਾ ਯਾਰ।
ਤੁਸੀਂ ਸਾਡੇ ਨਾਲ, ਸਾਡੀ ਗੱਡੀ 'ਚ ਬੈਠੋ ਨਾ। ਇਹਨਾਂ ਦੀ ਮੁਲਾਜ਼ਮ ਨਾਲ ਬੈਠੋ, ਮੈਂ ਤੁਹਾਡੇ ਨਾਲ ਆ, ਪਰਵਾਹ ਨਹੀਂ ਕਰਨੀ।
ਚਲੋ ਚਲੋ ਬੈਠੋ।
ਚਲੋ ਬੈਠੋ। ਚੱਲ ਗੱਡੀ ਮੋੜ ਯਾਰ, ਗੱਡੀ ਮੋੜ ਲੈ, ਗੱਡੀ ਮੋੜ, ਗੱਡੀ ਮੋੜ।
ਤੇ ਗੱਡੀ ਰਹਿਣ ਦੋ ਉੱਥੇ ਭਾਜੀ।
ਨਹੀਂ ਨਹੀਂ, ਹੈਂ?
ਉੱਥੇ ਤੇ ਗਾੜੀ ਪੁਲਿਸ ਨੇ ਇਕੱਲਿਆਂ ਜਾਣਾ ਸੀ, ਨਾ ਉਹਨਾਂ ਜਾਣਾ ਨਾ ਤੁਸੀਂ ਜਾਣਾ।
ਤੇ ਫੇਰ
ਤੁਸੀਂ ਇੱਥੇ ਸਾਈਡ ਤੇ ਖਲੋ ਜਾਓ, ਟੋਟੇ ਤੇ ਖਲੋ ਜਾਓ।
ਨਹੀਂ, ਉਹ ਵਿਚਾਰਾ ਮੁਲਾਜ਼ਮ ਡਰਨ ਦਿਆ ਵਾ ਯਾਰ, ਉਹ ਮੁਲਾਜ਼ਮ ਡਰਨ ਦਿਆ ਵਾ।
ਉਹਦੇ ਹਾਈ ਨਾਲ ਡਰਨਾ ਕਿਹੜੀ ਗੱਲੋਂ ਪੁਲਿਸ ਨਾਲ ਫਿਰ?
ਬ੍ਰਦਰ ਜੀ, ਮੇਰੀ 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 ਗੱਲ ਮੇਰੀ ਗੱਲ ਮੇਰੇ ਬੰਦ
ਠੀਕ ਹੈ ਜੀ, ਮੁਲਾਜ਼ਮ ਵਿਚਾਰਾ ਡਰਨ ਦਿਆ। ਫੜ ਯਾਰ, ਇੱਧਰ ਫੜ ਇਹਨੂੰ, ਸੁੱਖ ਫੜ ਇਹਨੂੰ।
ਮੈਂ ਜੋ ਕੋ ਡਰਨਾ, ਮੇਰੀ ਗੱਲ ਸੁਣ, ਮੈਂ ਮੈਂ ਆ ਗਿਆ, ਮੈਂ ਉਹਨੂੰ ਨਾਲ ਲੈ ਜਾਣਾ
ਹਾਂਜੀ
ਵੇਖੋ
ਉੱਥੇ। ਤੁਸੀਂ ਮੈਂ ਜੋ ਕਹਿ ਤਾ ਹਾਂ ਤੇ ਮੈਂ ਮੈਂ ਇਨਸਾਫ ਵਾਸਤੇ ਬੈਠਾ, ਮੈਂ
ਐਸਐਚਓ ਸਾਹਿਬ, ਤੁਸੀਂ ਇਹ ਵਰਦੀ ਪਾਈ ਆ ਇਨਸਾਫ ਕਰਨ ਵਾਸਤੇ, ਠੀਕ ਹੈ ਜੀ।
ਕਿਹੜਾ ਪਿੰਡ ਬਿੱਲੋ ਦਾ?
ਇਨਸਾਫ ਹੀ ਕਰੂੰਗਾ। ਹੁਣ ਤੁਸੀਂ ਏਦਾਂ ਕਰੋ, ਜੋ ਮੈਨੂੰ ਮੈਂ ਮੈਨੂੰ ਮੈਂ ਸਰਕਾਰ ਨੂੰ ਨਹੀਂ ਮੈਨੂੰ ਕੋਈ ਮਤਲਬ, ਮੈਂ ਮੈਂ ਜੋ ਮੈਨੂੰ ਰਾਈਟ ਮੈਂ ਉਹ
ਸਰਕਾਰ ਅੱਜ ਸਾਡੀ ਆ, ਕੱਲ ਕਿਸੇ ਦੀ, ਪਰ ਸੱਚਾਈ ਦਾ ਹੀ ਸਾਥ ਦੇਣਾ, ਠੀਕ ਹੈ ਜੀ।
ਕਿੱਥੋਂ ਦਾ ਕਹਿਣ ਡੇ ਹੁਣ ਭਲਾ?
ਕਰੂੰਗਾ। ਤੁਸੀਂ ਮੌਕੇ ਤੇ ਨਹੀਂ ਜਾਣਾ, ਤੁਸੀਂ ਜਾਓ, ਮੈਂ ਉਹਨੂੰ ਲੈ
ਕਿਹਨੂੰ ਉਹਨੂੰ ਇੱਧਰ ਇਹ ਹੈਗੀ ਕਿੱਥੇ ਆ?
ਉਹ ਜੋ ਮੈਂ ਮੈਂ ਮੈਂ
ਆ ਫੜੀ ਇੱਕ ਮਿੰਟ।
ਜੇਈ ਸਾਹਿਬ ਕਿੱਥੇ ਨੇ?
ਉਹ ਮੈਂ ਨਹੀਂ ਫੜਨਾ ਮਿਲਾ।
ਉਹੀ ਲੈ ਜਾਣਾ, ਨਾਲ ਲੈ ਜਾਣਾ, ਅੱਗੇ ਅੱਗੇ ਵੀ ਆਉਂਦੇ ਹੁੰਦਾ ਸਾਡੇ ਕੋਲ।
ਨਹੀਂ ਨਹੀਂ, ਜੇਈ ਸਾਹਿਬ ਨੂੰ ਪੁੱਛ ਲਿਆ, ਕੋਈ ਡਰ ਖਤਰਾ ਤੇ ਨਹੀਂ? ਜੇਈ ਸਾਹਿਬ
ਪ੍ਰਸ਼ਾਸਨ ਇੱਥੇ ਆ, ਸਰਕਾਰੀ ਮੁਲਾਜ਼ਮ ਸਾਡਾ ਉਹ ਵੀ ਕਿਉਂ ਕਿਉਂ
ਬਿੱਲਾ ਕਿਹੜੇ
ਇੱਕ ਮਿੰਟ ਲਿਆ ਯਾਰ। ਜੇਈ ਸਾਹਿਬ, ਇਹ ਬੇਲਦਾਰ ਸਾਹਿਬ ਇੱਧਰ ਆਓ। ਆ ਬੇਲਦਾਰ ਵੀ ਇੱਥੇ ਨਹੀਂ। ਬੇਲਦਾਰ ਸਾਹਿਬ, ਤੁਸੀਂ ਵੀ ਆਓ। ਤੁਹਾਨੂੰ ਕੋਈ ਡਰ ਖਤਰਾ ਤਾਂ ਨਹੀਂ ਹੈਗਾ? ਤੁਹਾਡੇ ਨਾਲ ਰਵਾਂ ਮੈਂ।
ਮੈਂ ਹੈਗਾ ਯਾਰ ਉੱਥੇ।
ਦੱਸੋ ਮੈਨੂੰ।
ਇਹ ਕਹੇ ਜਾਓਗੇ ਤਾਂ ਲੜਾਈ ਕਰੋਗੇ।
ਤੁਹਾਨੂੰ ਕੋਈ ਦਬਾਅ, ਕੋਈ ਏਦਾਂ ਕੁਝ ਪੈਂਦਾ, ਸਰਕਾਰ ਤੁਹਾਡੀ, ਸੀਐਮ ਸਾਹਿਬ ਤੁਹਾਡੇ ਆ, ਠੀਕ ਹੈ? ਆਮ ਆਦਮੀ ਪਾਰਟੀ ਤੁਹਾਡੀ ਆਪਣੀ ਸਰਕਾਰ ਆ, ਇਹ ਕੋਈ ਡਰਨ ਦੀ ਲੋੜ ਨਹੀਂ। ਜੋ ਸੱਚਾਈ ਆ ਉਹ ਉੱਥੇ ਤੁਹਾਨੂੰ ਵੀ ਪਤਾ, ਵੇਖ ਕੇ ਆਏ ਹੋ ਨਾ, ਵੇਖ ਕੇ ਮਸ਼ੀਨ ਲੱਗੀ ਨਾ ਉੱਥੇ, ਹਨਾ? ਉਹਦਾ ਪਰਚਾ ਬਣਾ ਕੇ ਦਿਓ, ਠੀਕ ਹੈ?
ਹੈਲੋ ਕਾਕੇ,
ਜੋ ਉੱਥੇ ਹੋਇਆ ਵਾ, ਦੂਜਾ ਸੱਚਾਈ ਦੇ ਨਾਲ ਚੱਲਣਾ ਵਾ, ਠੀਕ ਹੈ ਜੀ?
ਤੇ ਕਿੱਥੇ ਆ ਠਾਕਰ?
ਇਹ ਕੋਈ ਡਰਨ ਦੀ ਲੋੜ ਨਹੀਂ ਆ। ਜੋ ਅਥਰਾਈਜ਼ ਆ ਉਹ ਕੰਮ ਹੋਏਗਾ, ਉਹਦੇ ਲਈ ਸਾਡੀ ਸਰਕਾਰ ਕੁਛ ਨਹੀਂ ਕਹਿੰਦੀ। ਜੋ ਅਨਅਥਰਾਈਜ਼ ਉਹ ਕੰਮ ਨਹੀਂ ਹੋਣਾ, ਠੀਕ
ਜਾ ਕੇ ਛੇਤੀ ਗੱਲ ਕਰਾਈ, ਜ਼ਰੂਰੀ ਕਰਨੀ ਕੰਮ।
ਚਲੋ ਠੀਕ ਆ।
ਹੈ ਜੀ?
ਚਲੋ ਠੀਕ ਹੈ, ਠੀਕ ਹੈ, ਚਲੋ ਚਲੋ ਗੱਲ ਮੈਂ ਮੈਂ
ਹਾਂ, ਮੈਂ ਤੁਹਾਡੇ ਨਾਲ ਇੱਥੇ ਖਲੋਤਾ, ਮੈਂ ਮੈਂ ਇੱਥੇ ਖਲੋਤਾ ਹੋ ਗਿਆ।
ਚਲੋ ਬੈਠੋ ਬੈਠੋ।
ਜਾਓ, ਹੋਰ ਕੋਈ ਨਹੀਂ ਜਾਏਗਾ, ਜਾਓ।
ਚਲੋ ਤੁਸੀਂ ਬੇਲਦਾ ਭਾਈ, ਚਲੋ ਤੁਸੀਂ ਜਾਓ।
ਮੈਂ ਇੱਥੇ ਹੀ ਹਾਂ।
ਚਲੋ ਭਾਈ, ਚਾਹੀਦਾ
ਚਲੋ, ਸੱਚਾਈ ਦੇ ਨਾਲ ਅੱਜ ਮੈਂ ਆਪਣੇ ਹਲਕੇ ਵਿੱਚ ਦੀਨਾਨਗਰ ਦੇ ਵਿੱਚ ਜਿੱਥੇ ਨਜਾਇਜ਼ ਮਾਈਨਿੰਗ ਹੁੰਦੀ ਸੀ, ਉੱਥੇ ਮੈਂ ਅੱਜ ਰੇਡ ਜਿਹੜੀ ਆ ਕਿ ਮਾਰੀ ਆ ਲੋਕਾਂ ਦੇ ਕਹਿਣ ਤੇ, ਤੇ ਇੱਥੇ ਨਜਾਇਜ਼ ਮਾਈਨਿੰਗ ਕਰਨ ਵਾਲੇ ਜਿਹੜੇ ਨੇ ਉਹਨਾਂ ਨੂੰ ਮੌਕੇ ਤੇ ਫੜਿਆ ਗਿਆ ਵਾ, ਜਿਹਦੀ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਦਿੱਤੀ ਜਾਏਗੀ।
ਚਲੋ ਕੰਮ ਤੇ ਵੇਖ ਲਓ।
ਤੇ ਪੁਲਿਸ ਮੁਲਾਜ਼ਮ ਜਿਹੜੇ ਕਿ ਇੱਥੇ ਪਹੁੰਚੇ ਨੇ ਤੇ ਜਿਹੜੇ ਹਲਕੇ ਦੇ ਨੁਮਾਇੰਦੇ ਉਹ ਵੀ ਇੱਥੇ ਪਹੁੰਚੇ ਨੇ, ਬਟ ਕੋਈ ਹਜੇ ਬਾਹਰ ਨਹੀਂ ਨਿਕਲਿਆ, ਨਾ ਕਿਸੇ ਨੇ ਕੁਝ ਪੁੱਛ ਪੜਤਾਲ ਕੀਤੀ ਆ। ਪਰ ਮੁਲਾਜ਼ਮ ਜਿਹੜੇ ਨੇ ਤੁਹਾਡੇ ਸਾਹਮਣੇ ਕਿ ਡਰੀ ਜਾਂਦੇ ਨੇ, ਉਹਨਾਂ ਨੂੰ ਡਰਨ ਦੀ ਲੋੜ ਨਹੀਂ ਆ, ਕਿਉਂਕਿ ਸਰਕਾਰ ਜਿਹੜੀ ਆ ਉਹ ਤੁਹਾਡੀ ਆ, ਆਮ ਆਦਮੀ ਪਾਰਟੀ ਦੀ ਸਰਕਾਰ। ਇੱਥੇ ਗੁੰਡਾਗਰਦੀਆਂ ਕੀਤੀਆਂ ਜਾਂਦੀਆਂ ਵਾ ਤੇ ਪੜਾਈ ਹੋਈ ਪੱਟੀ ਜਿਹੜੀ ਆ ਉਹ ਬੋਲੀ ਜਾ ਰਹੀ ਆ, ਠੀਕ ਹੈ ਜੀ? ਤੇ ਤੁਹਾਡੇ ਸਾਹਮਣੇ ਸੱਚ ਜਿਹੜਾ ਵਾ ਉਹ ਆਏਗਾ, ਕਿਉਂਕਿ ਇੱਕ ਇੱਕ ਪ੍ਰੂਫ ਦੀ ਮੈਂ ਵੀਡੀਓ ਬਣਾਈ ਆ, ਇੱਕ ਇੱਕ ਪ੍ਰੂਫ ਆ ਜਿਹੜਾ ਉਹ ਤੁਹਾਡੇ ਸਾਹਮਣੇ ਆਏਗਾ, ਕਿਉਂਕਿ ਸਰਕਾਰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਦੀ ਆ ਤੇ ਮੈਂ ਤੁਹਾਡਾ ਆਪਣਾ ਜਿਹੜਾ ਵਾ, ਤੁਹਾਡਾ ਪੁੱਤ, ਤੁਹਾਡਾ ਭਰਾ ਵਾ। ਇੱਥੇ ਜਿਹੜਾ ਵੀ ਟੀਮ ਫੜਾ ਕਰੇਗਾ, ਮੇਰੇ ਵੱਲੋਂ ਬਖਸ਼ਾ ਨਹੀਂ ਜਾਏਗਾ। ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਜਿਹੜੀ ਕਾਰਵਾਈ ਆ ਉਹ ਤੁਹਾਡੇ ਸਾਹਮਣੇ ਚਲਦੀ ਰਹੇਗੀ, ਕਿਉਂਕਿ ਇਹਨਾਂ ਤੇ ਪਰਚਾ ਹੋਏਗਾ, ਪ੍ਰੂਫ ਆ। ਜੇ ਪਰਚਾ ਨਹੀਂ ਹੋਇਆ ਤੇ ਮੈਂ ਜਿਹੜਾ ਵਾ ਕਿ ਉੱਪਰਲੇ ਅਫਸਰਾਂ ਤੱਕ ਵੀ ਜਾਣ ਨੂੰ ਤਿਆਰ ਆ, ਪਰ ਜਿਹੜੇ ਵਿੱਚ ਅਫਸਰ ਰਲੇ ਨੇ ਉਹ ਵੀ ਸੀਐਮ ਸਾਹਿਬ ਤੱਕ ਪਹੁੰਚਣਗੇ। ਨਾਲ ਰਹਿ, ਚਲਦੀ ਰਹਿਣ ਦੇ, ਚਲਦੀ ਰਹਿਣ ਦੇ।
ਗੱਡੀ ਬੰਦ ਕਰਕੇ ਚਾਬੀ ਕੱਢ ਲਈ ਵਿੱਚ।
ਭਾਜੀ, ਰਹਿਣ ਦੀ ਲੋੜ ਨਹੀਂ ਹੈ, ਖਲੋਤਾ ਮੈਂ ਇੱਥੇ ਮੈਂ, ਠੀਕ ਹੈ ਜੀ? ਸੱਚਾਈ ਦਾ ਸਾਥ ਦੇਣਾ ਵਾ, ਖਲੋਤਾ ਮੈਂ ਇੱਥੇ, ਪਰਵਾਹ ਨਹੀਂ ਕਰਨੀ। ਹਾਂਜੀ ਹਾਂਜੀ ਮੈਂ ਵੀ ਯਾਰ ਦੂਜੀ ਵੀਡੀਓ ਬਣਾ, ਦੂਜੀ ਵੀਡੀਓ ਬਣਾ ਆਪਣੇ ਫੋਨ 'ਚ, ਜਲਦੀ ਕਰ, ਜਲਦੀ ਕਰ। ਹੁਣ ਆ ਜਿਹੜੀ ਵੀਡੀਓ ਅੱਗੇ ਜੀ ਇੱਥੋਂ ਸਟਾਰਟ ਕੀਤੀ ਗਈ ਆ, ਕਰੋ ਸਟਾਰਟ, ਕਿਉਂਕਿ ਮੈਂ ਫੋਨ। ਐਸਐਚਓ ਸਾਹਿਬ,
ਤੁਸੀਂ ਲੈ ਲੈਣ ਦੇ
ਤੁਹਾਡੇ ਸਤਿ ਸ਼੍ਰੀ ਅਕਾਲ, ਤੁਹਾਡੇ ਏਰੀਏ ਦੇ ਵਿੱਚ ਮਾਈਨਿੰਗ ਹੁੰਦੀ ਆ, ਸ਼ਰੇਆਮ ਮਿੱਟੀ ਪੁੱਟਣ ਦੇ ਆ, ਮੈਂ ਰੰਗੇ ਹੱਥੀਂ ਫੜੇ ਆ।
ਇਹ ਠਾਕਰਪੁਰ ਤੋਂ ਅਗਲੇ ਪਾਸੇ, ਠੀਕ ਆ। ਟਰਾਲੀ ਲੰਘਣ ਦੀ ਮਸ਼ੀਨ ਇੱਥੇ ਛੱਡ ਗਏ ਆ। ਬੰਦਾ ਫੜੋ ਫੜ ਲਿਆ ਆਪਾਂ ਇੱਕ। ਹਾਂਜੀ, ਜਿਹੜਾ ਮਾਲਕ ਉਹਨੂੰ ਮੈਂ ਬੁਲਾ ਲਿਆ ਵਾ ਕਿ ਆ ਜਾ, ਨਹੀਂ ਤੇ ਪਰਚਾ ਹੋ ਜਾਣਾ ਈ। ਇਹ ਕਿਹਦੀ ਪਰਮਿਸ਼ਨ ਤੇ ਹੋਣ ਦਿਆ? ਕੌਣ ਕਹਿਣ ਦਿਆ ਵਾ ਇਹਨੂੰ ਵੀ- ਇਹਨਾਂ ਨੂੰ ਮਿੱਟੀ ਪੁੱਟਣ ਤੇ? ਇਹਨਾਂ ਨੂੰ ਪੋਲੀਟੀਕਲ ਬੰਦਾ ਕਹਿਣ ਦੇ।
ਕੋਈ ਵੀ ਨਹੀਂ, ਇਹਨਾਂ ਨੂੰ ਹੋਣਗੇ ਜਾਂ ਤੇ ਨਾ ਨਾ, ਪ੍ਰੈਕਟੀਕਲ ਕਿਸੇ ਨਾ ਜਾਂ ਇਹਨਾਂ ਕੋਲ ਮਨਜ਼ੂਰੀ ਹੋਊਗੀ, ਕੁਛ ਹੋਊ।
ਹਾਂਜੀ, ਕੁਛ ਨਹੀਂ ਹੈਗਾ ਜੀ ਇਹਨਾਂ ਕੋਲ। ਜੇ ਤੁਹਾਡੇ ਹਲ ਤੁਹਾਡੇ ਇਹਦੇ ਇਲਾਕੇ ਦੇ ਵਿੱਚ ਚਾਰ ਮਸ਼ੀਨਾਂ ਚੱਲਣ ਦੀਆਂ ਜੀ।
ਕੋਈ ਨੀ, ਮੈਂ ਭੇਜ ਦਿੰਦਾ। ਮੈਂ ਹੁਣੇ ਆ ਜਾਂਦੇ ਤੁਹਾਡੇ ਫੋਰਸ ਨੂੰ ਘੱਲ ਦਵਾਂਗੇ।
ਹਾਂਜੀ, ਭੇਜੋ।
ਕਿੱਥੇ ਆ, ਕਿੱਥੇ ਕਿੱਥੇ ਖੜੇ?
ਇਹ ਇਹ ਠਾਕਰਪੁਰ ਵਾ। ਠਾਕਰਪੁਰ ਤੋਂ ਨਾਲ ਹੀ ਜਦੋਂ ਆਪਾਂ ਆਵਾਂਗੇ ਇੱਧਰ ਨੂੰ, ਬਾਰਡਰ ਦੇ ਨਾਲ ਨਾਲ, ਲਾਸਟ ਤਾਰਾਂ ਦੇ ਨਾਲ ਨਾਲ ਸਾਹਮਣੇ ਮਸ਼ੀਨ ਲੱਗੀ ਹੈ।
ਉਹ ਬਾਰਡਰ ਦਾ ਕਿਤੇ ਉਹ ਆਰਮੀ ਆਪਣੀ ਬੀਐਸਐਫ ਨੂੰ ਜਾ ਕੇ ਦੇਣਾ।
ਨਹੀਂ ਨਹੀਂ, ਇਹ ਬੀਐਸਐਫ ਦੇ ਪਿੱਛੇ ਆ ਨਾ ਥੋੜਾ ਜਿਹਾ, ਜਿੱਥੇ ਕਮਾਦ ਲੱਗੇ ਆ। ਠਾਕਰਪੁਰ ਦੇ ਨਾਲ ਹੀ ਵੇਖਿਓ ਤੁਸੀਂ, ਥਾਂ ਉਤਰ ਕੇ ਨਾ ਜਦੋਂ ਬਾਰਡਰ ਦੇ ਨਾਲ ਨਾਲ ਇਹਨਾਂ ਨੇ ਮਿੱਟੀ ਪੁੱਟਣ ਦੀ। ਇੱਕ ਇੱਕ ਟਰਾਲੀ ਲੱਗੀ ਦੀ ਉੱਥੇ, ਟਰਾਲੀ ਦੀ ਮੈਂ ਚਾਬੀ ਕੱਢ ਲਈ ਹੈ, ਬੰਦਾ ਮੇਰੇ ਕੋਲ ਆ।
ਕੋਈ ਨੀ, ਉਹਨਾਂ ਨੂੰ ਸੱਦ ਕੇ ਤੇ ਮਾਈਨਿੰਗ ਵਾਲਿਆਂ ਨੂੰ ਵੀ ਦੱਸੋ।
ਮੈਂ ਮਾਈਨਿੰਗ ਵਾਲਿਆਂ ਨੂੰ ਕਰਤਾ ਕਰਤਾ ਮੈਂ ਫੋਨ ਮਾਈਨਿੰਗ।
ਚਲੋ ਚਲੋ, ਠੀਕ ਠੀਕ, ਵਧੀਆ। ਭੇਜ ਦਵਾਂ।
ਇਹ ਇੱਧਰ ਆਓ, ਉਹ ਵਿਖਾਓ ਮੈਨੂੰ।
ਚਲੋ।
ਆਓ। ਆ ਮਸ਼ੀਨ, ਜਿਹੜਾ ਬੰਦਾ ਮਸ਼ੀਨ ਚਲਾਉਣ ਡਿਆ ਸੀ ਬਹੂ, ਉਹਦਾ ਨੰਬਰ, ਉਹਨੂੰ ਫੋਨ ਕਰ।
ਚੱਲ ਆ ਜਾ, ਆ ਜਾ, ਪੁੱਟ ਲਾ ਪੈਰ।
ਉਹਨਾਂ ਚ ਬੰਦੇ ਹੈਗੇ ਆ, ਇੱਧਰ ਆਓ, ਆ ਬੁਲਾਓ ਸਾਰਿਆਂ ਨੂੰ, ਇੱਧਰ ਆਓ ਇੱਧਰ।
ਚਾਬੀ ਵਿੱਚ ਹੀ ਆ ਟਰੈਕਟਰ।
ਉਹ ਦੌੜਿਆ ਨਾ ਮਿੰਟੋ ਮਿੰਟੀ ਉੱਤਰ ਕੇ ਭੱਜ ਗਿਆ ਵੇਖ ਕੇ।
ਆ ਫੜੋ ਚਾਬੀ। ਉਹ ਮੁੰਡਾ ਕਿੱਥੇ ਆ? ਤੂੰ ਨਾਲ ਗੱਲ ਕਰਨ ਦਿਆ। ਆ ਜਾਓ, ਆ ਜਾਓ ਭਾਜੀ, ਆ ਜਾਓ, ਮੈਂ ਵੇਟ ਕਰਨਾ, ਆ ਜਾਓ। ਇੱਧਰ ਰੱਖੋ।
ਕਰ ਫੋਨ ਕਰ।
ਹੈਂ, ਮਿਲ ਜਾਂਦਾ।
ਫੋਨ ਕਰਨਾ
ਕੋਈ ਨਹੀਂ, ਕੋਈ ਨਹੀਂ, ਤੇਰਾ
ਨਹੀਂ, ਕੋਈ ਨਹੀਂ ਮੈਂ
ਕੀ ਕਰਨਾ ਤੂੰ ਫੋਨ? ਕੋਈ ਗੱਲ ਨਹੀਂ।
ਚੈੱਕ ਲੱਗਾ ਨਾ ਮੇਰਾ ਵੀ।
ਨਹੀਂ ਨਹੀਂ ਕੋਈ ਨਹੀਂ। ਹਾਂਜੀ
ਮੈਂ ਕਿਸੇ ਦੇ ਦਿਲ ਦੇ ਉੱਤੇ ਰੋਟੀ ਦੇ ਲੱਤ ਨਹੀਂ ਮਾਰਦਾ, ਠੀਕ ਹੈ? ਪਰ ਜਿਹੜੇ ਇੱਥੇ ਦੋ ਥੋੜੇ ਜਿਹੇ ਇਹਨਾਂ ਨੂੰ ਫਰੰਤਰੂ ਚੜਿਆ ਨਾ, ਜਿਹੜੇ ਸਾਡੀ ਸਰਕਾਰ ਨੇ ਬੰਦ ਕੀਤੀ ਆ ਮਾਈਨਿੰਗ, ਇੱਕ ਇੰਚ ਨਹੀਂ ਬੰਦਾ ਪੁੱਟ ਸਕਦਾ।
ਹਾਂਜੀ ਹਾਂਜੀ
ਇਹ ਕਿੱਦਾਂ ਪੁੱਟਣ ਦੇ ਆ?
ਨਹੀਂ ਉਹ
ਹਲਕੇ ਦੇ ਵਿੱਚ ਸਾਡੀ ਸਰਕਾਰ ਆ, ਠੀਕ ਆ?
ਹਾਂਜੀ ਹਾਂਜੀ
ਲੋਕਾਂ ਨੂੰ ਜੋ ਸਹੂਲੀਅਤ ਆਪਾਂ ਦੇ ਰਹੇ ਆ, ਠੀਕ ਹੈ, ਲੋਕਾਂ ਦੇ ਕੰਮ ਕਰਨ ਦੇ ਆ।
ਹਾਂਜੀ ਹਾਂਜੀ ਹਾਂਜੀ
ਪਰ ਕੁਝ ਜਿਹੜੇ ਕਿ ਸ਼ਰਾਰਤੀ ਅਨਸਰ ਆ ਜਾਂ ਜਿਹੜੇ ਕੁਝ ਪੋਲੀਟੀਕਲ ਲੋਕ ਆ ਜਿਹੜੇ ਇੱਦਾਂ ਚਲਾ ਰਹੇ ਆ, ਤੇ ਹੁਣ ਮੈਂ ਹਲਕੇ ਦੇ ਵਿੱਚ ਮੈਂ ਇਹ ਕੰਮ ਨਹੀਂ ਚੱਲਣ ਦੇਣਾ, ਠੀਕ ਹੈ ਜੀ?
ਹਾਂ ਬਿਲਕੁਲ ਠੀਕ ਹੈ ਠੀਕ।
ਬਹੁ ਇੱਧਰ ਆਓ।
ਹਾਂਜੀ ਹਾਂਜੀ।
ਆ ਕੌਣ ਚਲਾਉਂਦੇ ਆ ਵੀ?
ਡਰਾਈਵਰ ਚੱਲ ਗਿਆ
ਸਰ, ਡਰਾਈਵਰ ਚੱਲ ਗਿਆ, ਡਰਾਈਵਰ ਚੱਲ ਗਿਆ।
ਹਾਂ, ਦੌੜ ਗਿਆ।
ਹਾਂਜੀ।
ਉੱਥੇ ਖੜੇ ਨਾ ਟਰੈਕਟਰ ਲਾਗੇ,
ਸਰ, ਮੈਂ ਉਹਨੂੰ ਕਿਹਾ ਨਹੀਂ, ਮੈਂ ਕਿਹਾ ਤੂੰ
ਹਾਂ,
ਉਹ ਟਰੈਕਟਰ ਖੜਾ ਸੀ, ਉਹ ਡਰਾਈਵਰ ਉੱਥੋਂ ਲੰਘ ਕੇ ਉਹ ਜਿਹੜਾ ਟਰੈਕਟਰ ਖੜਾ ਹੋ ਗਿਆ, ਤੁਸੀਂ ਇੱਧਰੋਂ ਆ ਗਏ, ਉਧਰੋਂ ਨਿਕਲ ਗਿਆ ਪਰੇ ਨੂੰ।
ਜਾ, ਤੁਸੀਂ ਗੱਲ ਸੁਣੋ। ਮੈਂ ਉਹਨੂੰ ਕਿਹਾ, ਮੈਂ ਕਿਹਾ ਗੱਲ ਸੁਣਦੀ ਆ ਕੇ ਦੌੜੇ ਪੈ ਗਿਆ, ਉਹ ਦੌੜੇ ਪੈ ਗਿਆ ਸਰ। ਉਹ ਮੁੰਡੇ ਨਾਲ ਖਲੋਤੇ ਸੀ,
ਤੁਹਾਡੇ ਲਾਗੇ ਖੜਾ ਸੀ ਉਹ ਮੁੰਡਿਆਂ ਲਾਗੇ।
ਤੇ ਤੂੰ ਕਿਉਂ ਨਹੀਂ ਦੱਸਿਆ ਯਾਰ ਉਹ ਡਰਾਈਵਰ ਆ?
ਮੈਂ ਤੇ ਮੈਂ ਉੱਧਰ ਇੱਥੇ ਹੀ, ਉਹਦੇ ਇੱਧਰ ਹੀ ਉਦੋਂ ਦੇ।
ਉਹ ਚੱਲ ਗਏ ਭਾਜੀ।
ਯਾਰ ਆ ਉੱਥੇ ਖੜਾ ਹੀ
ਹੈਂ?
ਮੈਂ ਮੈਨੂੰ ਇਹਨੇ ਉਹਨਾਂ ਨੇ ਨਿਕਲ ਗਈ।
ਨਹੀਂ ਡਰਾਈਵਰ ਪਰਲੀ ਸਾਈਡ
ਮੈਂ ਕਿਹਾ ਭਾਈ ਸਾਨੂੰ ਬਾਜਾ ਮਾਰਿਆ, ਤੂੰ ਹਰ ਤੂੰ ਗੱਲ ਸੁਣਦੀ ਜਾ ਕੇ।
ਆਹ
ਨਹੀਂ, ਮੈਂ ਤਾਂ ਉੱਥੇ
ਸਾਡੇ ਕੋਲ
ਤਾਂ ਭਰਾ ਉਹ
ਇੱਥੇ ਹੀ, ਮੈਂ
ਗੱਲ ਕਰਾਉਣ ਡਿਆ।
ਮੋਟਰ ਲੈਣ ਆਏ ਆ
ਦੇਖਿਆ ਨਾ ਉਹਦੇ ਉਹਦੇ
ਨਹੀਂ, ਮੇਰਾ ਵੀ ਤੂੰ
ਤੇਰੇ ਨਾਲ ਵੇ ਕਿੰਨੀ
ਕਸਮ ਹੈ, ਕਸਮ ਹੈ
ਉੱਤੋਂ ਦੀ ਲੈ ਕੇ ਆਇਆ
ਪਿਆਰ ਨਾਲ ਪੇਸ਼ ਆਉਣ ਡੇ ਤੇ ਤੂੰ ਉਹੀ ਕੰਮ ਕੀਤੇ ਤੇ
ਬਾਬਾ ਸ਼੍ਰੀ ਚੰਦ, ਮੈਨੂੰ ਕਸਮ ਹੈ, ਮੈਨੂੰ ਕਹਿੰਦਾ ਮੈਂ ਇੱਧਰ ਹੋਣਾ, ਮੈਂ ਉੱਧਰ ਤੇ ਮੈਂ ਦੇਖਿਆ ਨਹੀਂ ਹੋਣਾ ਉਹਦੇ ਉਹਦੇ।
ਭਾਈ। ਉਹ ਜਦੋਂ ਉਹ ਜਦੋਂ ਮੁੰਡੇ ਖੜੇ ਨਾ ਟਰੈਕਟਰ ਲਾਗੇ, ਉਧਰ ਉਹਨੇ ਪੀਲਾ ਜਿਹਾ ਪਰਨਾ ਫੜਿਆ ਸੀ ਮੁੰਡੇ ਡਰਾਈਵਰ ਨੇ, ਜਿਹੜਾ ਉੱਥੋਂ ਉਤਰ ਕੇ ਗਿਆ ਪਰੇ ਨੂੰ।
ਮੈਂ ਭਾਜੀ ਉਹਨੂੰ ਮੈਂ ਗੱਲ ਕਹੀ ਆ, ਮੈਂ ਕਿਹਾ ਸਾਨੂੰ ਤਾਂ ਸਾਨੂੰ ਪੁੱਛਣ ਦੇ, ਤੂੰ ਅੱਗੇ ਅੱਗੇ ਹੋਣ ਅੱਗੇ ਤੇ ਕਹਿੰਦੇ ਮੈਂ ਚੁੱਪ ਕਰ, ਚੁੱਪ ਕਰ।
ਤੁਸੀਂ ਐ ਨੂੰ ਆ ਗਏ, ਉਧਰ ਨਿਕਲ
ਜਿਹੜਾ ਇਹ ਕਿਹਦੀ
ਮੁੰਡਾ ਕਿਹੜਾ ਸੀ ਉਹ ਜਿਹੜਾ?
ਜਸ
ਪੈਲੀ ਕਿਹਦੀ ਹੈ?
ਜਿਹਨੇ ਪਰਨਾ ਨਹੀਂ ਫੜਦਾ ਪੀਲਾ ਜਿਹਾ ਖੜਾ ਟਰੈਕਟਰ ਉੱਥੇ।
ਭਾਈ ਪਹਿਲ ਕਿਹਦੀ ਆ?
ਤੁਸੀਂ ਐ ਨੂੰ ਆ ਗਏ ਤਾਂ ਉਧਰ ਨਿਕਲ ਗਿਆ ਸਿੱਧੀ ਨੂੰ।
ਪੈਲੀ ਉਹੀ ਬੰਦਾ ਕਿਹੜਾ
ਤੇ ਭੈਣ ਝੱਕ ਤੇ ਇਹਨੇ ਵੇਖਿਆ, ਇਹਨੇ ਜਾਣ ਕੇ ਨਹੀਂ ਦੱਸਿਆ, ਇਹ ਤੁਹਾਡੇ
ਉਹ ਜਿੱਥੇ ਤੁਸੀਂ ਇਹਨੇ ਗੱਲ ਕਰੀ ਉਹ ਹੀ
ਹਾਂ
ਨਾਲ ਹੀ ਏ।
ਪੈਲੀ ਵਾਲਾ ਜਿਹੜਾ ਕਹਿੰਦੇ ਪੈਲੀ ਵਾਹ ਗਿਆ ਮੈਂ
ਹਾਂਜੀ।
ਕਿਹੜਾ ਭਲਾ?
ਉੱਥੇ ਖੜਿਆ ਨਹੀਂ ਸੀ ਅੱਜ।
ਆਵਾਜ਼ ਮਾਰ ਕੇ ਲਿਆ ਪੈਲੀ ਵਾਲੇ ਨੂੰ,
ਪੈਲੀ ਵਾਲੇ ਬਣੀ ਪਈ ਕਿਉਂ
ਭੱਜ ਕੇ ਜਾ। ਉਹੀ ਬੰਦਾ ਹੀ ਜਿਹੜਾ ਉੱਥੇ ਖਲੋਤਾ ਹੈ, ਆਵਾਜ਼ ਮਾਰ ਕੇ ਲਿਆ।
ਮੈਂ ਤੇ ਮੈਂ ਮਸ਼ੀਨ ਲੱਗ ਇੱਧਰ ਹੋਣਾ ਤੇ ਮੈਂ ਉੱਧਰ
ਉਹਦਾ ਡਰਾਈਵਰ
ਉਹ
ਦੇਖਿਆ ਨਹੀਂ ਉਹਨਾਂ
ਉੱਥੇ ਖੜਾ ਸੀ,
ਭਾਈ ਡਰਾਈਵਰ ਤਾਂ ਲਾਗੂ ਲੰਘ ਗਿਆ, ਉਹ ਤਾਂ ਲਾਗੂ ਲੰਘ ਗਿਆ।
ਹੈ।
ਪਹਿਲੇ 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 ਉਹ
ਡਰਾਈਵਰ ਯਾਰ ਖੜਾ ਨਹੀਂ ਟਰੈਕਟਰ ਲਾਗੇ,
ਨਹੀਂ, ਆ
ਹੁਣ ਮੈਂ ਗਿਆ, ਮਹਾ
ਪੀਲਾ ਪਰਨਾ ਫੜ ਕੇ।
ਆ ਬੰਦਾ ਨਾ, ਮੈਂ ਤੁਹਾਨੂੰ ਦੱਸਾਂ, ਇਹ ਬੰਦਾ ਮੈਨੂੰ ਉੱਤੋਂ ਦੀ ਲੈ ਕੇ ਗਿਆ ਵਾ, ਠੀਕ ਹੈ?
ਅੱਛਾ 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 ਅੱਛਾ, ਮੈਂ ਦੇਖਿਆ ਨਹੀਂ
ਨਹੀਂ, ਰੇਂਜ ਆ
ਯਾਰ
ਉਹਨਾਂ ਨੂੰ।
ਹਲੋ,
ਆਂਦੀ ਆ ਤੇ
ਤੇਰੇ ਲਾਗੋਂ ਚ ਤੂੰ ਉੱਤੋਂ ਦੀ ਤੇ ਲੈ ਆਇਆ, ਤੇਰੇ ਲਾਗੋਂ ਬੰਦਾ ਲੰਘ ਕੇ ਗਿਆ ਵਾ ਤੇ ਤੂੰ ਉਹ ਉਹ ਵੀ ਨਹੀਂ
ਭਾਈ ਤੀ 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 ਇੱਧਰ ਨੂੰ ਆਂਦੇ ਆ
ਯਾਰ
ਦੱਸਿਆ ਕਿ ਇਹ ਡਰਾਈਵਰ ਆ।
ਤੀ ਇੱਧਰ ਨੂੰ ਆਂਦੇ।
ਜਦ ਤੈਨੂੰ ਪਤਾ ਵਾ
ਭਾਜੀ ਉਹ ਟਰੈਕਟਰ ਲਾਗੇ ਖੜਾ ਰਿਹਾ ਕਿੰਨਾ ਚਿਰ ਡਰਾਈਵਰ
ਮੈਂ ਕਿਹਾ
ਮਸ਼ੀਨ ਦੇ ਡਰਾਈਵਰ ਕੋ ਆਉਣ ਡੇ
ਤੁਹਾਡੇ ਲਾਗੇ।
ਮੈਂ ਇੱਧਰ ਮਸ਼ੀਨ ਲੱਗੇ ਹੋਣਾ, ਮੈਂ ਤਾਂ ਇੱਧਰ ਖੜਾ ਹੋਣਾ, ਮੈਨੂੰ ਕੀ ਲੋੜ ਆ ਜਦੋਂ ਮੈਂ ਮੈਂ ਇੱਥੇ ਤੁਹਾਡੇ ਕੋਲ ਤੇ ਮੈਨੂੰ ਕੀ ਲੋੜ ਆ ਕਰਨ ਦੀ ਉਹੜੇ ਕੰਮ ਉਹੜੇ।
ਅਸੀਂ।
ਮੈਂ ਕਿਹਾ ਮੈਂ ਇੱਥੇ ਹੋਣਾ ਸ਼ਾਇਦ ਮਸ਼ੀਨ ਲਾ ਕੇ।
ਦੇਖ ਮੇਰੀ ਗੱਲ ਸੁਣ, ਤੈਨੂੰ ਕਿਸੇ ਨੇ ਕੋਈ ਕਿਹਾ ਫਿਰ?
ਨਹੀਂ ਨਹੀਂ ਨਹੀਂ, ਉਹ ਮੈਂ ਉਹਦੇ ਉੱਤੇ ਜੈਕਟ ਗਈ ਉੱਥੇ ਦੀ।
ਤੇ ਜਦੋਂ ਜਦੋਂ ਤੈਨੂੰ ਅਸੀਂ ਕਹਿਣ ਡੇ ਕਿ ਟਰੈਕਟਰ ਵਾਲੇ ਮਸ਼ੀਨ ਵਾਲੇ ਡਰਾਈਵਰ ਨੂੰ ਫੜਨਾ ਵਾ, ਉਹਦੇ ਕੋਲ ਜਾਣਾ ਵਾ, ਤੇ ਤੇਰੇ ਲਾਗੋਂ ਨਿਕਲ ਗਿਆ ਤੇ ਤੂੰ ਦ- ਦੱਸਿਆ ਹੀ ਨਹੀਂ ਕਿ ਆਹ ਡਰਾਈਵਰ ਜਾਣ ਡਿਆ ਜੀ, ਤੂੰ ਇੱਥੇ ਲੈ ਕੇ ਆ ਗਿਆ, ਇਹ ਤੇਰੀ ਗਲਤੀ ਨਹੀਂ।
ਨਹੀਂ ਨਹੀਂ, ਭਾਜੀ ਨੇ ਕਿਹਾ ਮੈਂ ਤੇ ਮੈਂ ਤਾਂ ਭਾਜੀ ਮੈਂ ਕਹਿੰਦਾ ਮੈਨੂੰ ਤਾਂ ਤੁਸੀਂ ਇੱਧਰ ਲਿਆਂਦੇ ਤੁਸੀਂ।
ਯਾਰ ਤੂੰ ਇਹ ਚੱਲ
ਸਰ ਨਹੀਂ ਚਾਹੀਏ।
ਜਾਓ ਜਾਓ ਤੁਸੀਂ ਖਲੋ ਜਾ ਇੱਕ ਮਿੰਟ ਭਾਈ ਨੂੰ।
ਆਇਆ ਉਹ ਬਾਲਾਂ ਲੈਣ ਆਇਆ।
ਇੱਥੇ ਆ ਯਾਰ, ਇੱਥੇ ਹੋਰ ਮਸ਼ੀਨ।